ਜੀ ਜੀ ਤਾਂ ਇਹ ਤਾਂ ਦੇ ਬਤਾ ਬਗਾਈ ਚੱਲੇ ਆ ਇੱਕ ਨਸ਼ਾ ਗੱਟੂ ਜਿਹੜਾ ਹੀ ਬੰਦ ਕਰਾਣਾ ਵੇ ਜੀ ਆਪਣੀ CA3 ਦੀ ਸਾਰੀ ਟੀਮ ਜਿਹੜੀ ਐਸਐਲ 4 2 31 ਸਾਰੇ ਬਹੁਤ ਹੀ ਮਿਹਨਤ ਕਰ ਰਹੇ ਨੇ ਠਾਣੇ ਵੀ ਵੇਖੋ ਕਿੰਨੀ ਮਿਹਨਤ ਕਰ ਰਹੇ ਨੇ ਗੱਟੂ ਵੀ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ ਇਹ ਵੀ ਇੱਕ ਸਮਝ ਲਓ ਕਿ ਹੀਰੋਨਾਵਾਦ ਕੇ ਖਤਰਨਾਕ ਹੈ ਜੀ ਇਨੋ ਦੇ ਇਹੋ ਹੀ ਗਾਣਾ ਜੀ ਪਬਲਿਕ ਵੱਤ ਤੋਂ ਵੱਤ ਸਾਥ ਦੇਵੇ ਇਸ ਚੀਜ਼ ਨੂੰ ਬੰਦ ਕਰਾਵੇ ਇਹ ਵੀ ਇੱਕ ਕੋੜ ਜਿਹੜਾ ਖਤਮ ਕੀਤਾ ਜਾਵੇ ਲੋੜੀ ਦੇ ਦਿਨਾਂ ਦੇ ਵਿੱਚ ਜੀ ਇਹ ਵੇਖੋ ਤੁਸੀਂ ਕਈ ਜਵਾਨ ਮੋਤਾ ਹੋ ਗਿਆ ਨੇ ਕਿਸੇ ਦੇ ਵੇਖੋ ਜਾਂਦਾ ਪਿਆ ਹੋਵੇ ਪਤਾ ਨਹੀਂ ਟੋਰ ਫਿਰਦੀ ਉਹ ਜਾਂਦਾ ਬਹੁਤ ਹੀ ਖਤਰਨਾਕ ਹੈ ਤੇ ਪਬਲਿਕ ਨੂੰ ਮੈਂ ਕਹਿਣਾ ਚਾਹਨਾ ਵੱਤ ਤੋਂ ਵੱਤ ਪੁਲਿਸ ਦਾ ਸਹਿਯੋਗ ਦਿਓ ਤੁਹਾਡੇ ਬਾਰੇ ਕੋਈ ਕੋਈ ਕਿਸੇ ਨੂੰ ਨਹੀਂ ਦੱਸੇਗਾ ਤੇ ਸੀਪੀ ਸਾਹਿਬ ਨਾਲ ਗੱਲ ਕਰ ਲੋ ਭਾਏ ਸੀਏ 3 ਆਪਣੇ ਸਰਦਾਰ ਬਿੰਦਰ ਜੀ ਸੀ ਨਾਲ ਭਾਏ ਗੱਲ ਦੱਸੋ ਉਹਨਾਂ ਨੂੰ ਗੁਪਤ ਸੂchnਾ ਕਿਸੇ ਨੂੰ ਨਹੀਂ ਪਤਾ ਲੱਗੇਗਾ ਇਹਨਾਂ ਨੂੰ ਵਾਦ ਤੋਂ ਵਾਦ ਫੜਾਓ ਕਿ ਗੱਟੂ ਦਾ ਨਾਂ ਹੀ ਖਤਮ ਕਰ ਦਈਏ ਉਹ ਤੋਂ ਹੀਰੋ ਨੇ ਇਹਦਾ ਵੀ ਵਾਦ ਤੋਂ ਵਾਦ ਦੱਸੋ ਜਿਨਾਂ ਦਾ ਕਿ ਪਬਲਿਕ ਦਾ ਸੰਯੋਗ ਨਹੀਂ ਮਿਲੇਗਾ ਅਸੀਂ ਕੁਛ ਨਹੀਂ ਭੜੇ ਪੁਰਸ਼ਾਂ ਦੀ ਤਲਾਸ਼ 'ਚ ਨਿਕਲੇ ਹਾਂ ਕੁਝ ਤਲਾਸ਼ ਮਿਲੀ ਹੀ ਜਿਹੜੇ ਹੀ ਜਾ ਕੇ ਫਿਰ ਵੱਡੇ ਪਿੰਡ ਦੇ ਅੰਦਰੋਂ ਫੜੇ ਨੇ ਜੀ ਗਗਨਦੀਪ ਨਾਂ ਦਾ ਲੜਕਾ ਹੈ ਜੀ ਵਾਸੂ ਨੂੰ ਆਫਰ ਵਾਸੂ ਨੂੰ ਕਹਿੰਦੇ ਨੇ ਉਹਦੇ ਘਰੋਂ ਜਾ ਕੇ ਬੜੇ ਇਹੋ ਹੀ ਕਹਾਂਗਾ ਪਬਲਿਕ ਨੂੰ ਜੀ ਇਹ ਬਿਲਕੁਲ ਆਪਣੇ ਬੱਚਿਆਂ ਨੂੰ ਹਟਾਓ ਬਹੁਤ ਹੀ ਖਤਰਨਾਕ ਡੋਰ ਜੀ ਬਿਲਕੁਲ ਇਹਨਾਂ ਨੂੰ ਲੈ ਕੇ ਦਾ ਦੋ ਜੇ ਬੱਚੇ ਜਿੰਨੀ ਮੱਝ ਜਿੱਦ ਕਰਨ ਇਤੋਂ ਬਿਲਕੁਲ ਦੂਰ ਰੱਖੋ ਇਹਦਾ ਬਾਈਕਾਡ ਕਰੋ ਸਾਰੇ ਪੰਜਾਬ ਚ ਇਹਦਾ ਬਾਈਕਾਡ ਕਰੋ ਇਹ ਵੀ ਇੱਕ ਕੋਡ ਤੇ ਨਸ਼ਾ ਜੇ ਵੇਖੋ ਦੀ ਕਿਵੇਂ ਜਵਾਨ ਮੋਤਾ ਹੁੰਦੀਆਂ ਪਈਆਂ ਨੇ ਘਰੋਂ ਜਾਂਦੇ ਨੇ ਇੱਕਦਮ ਡੋਰ ਕਿੰਨੇ ਪੰਛੀਆਂ ਦਾ ਨੁਕਸਾਨ ਹੁੰਦਾ ਪਿਆ ਵੇ ਮੈਂ ਤੇ ਇਹ ਕਹਾਂਗਾ ਵਾਅਦਾ ਤੋਂ ਵਾਅਦਾ ਏ ਜੀ ਨੇ ਗਰਮੀਆਂ ਦਾ ਲਿਆ ਕੇ ਰੱਖਿਆ ਸੀ ਜੀ ਗਰਮੀਆਂ ਦਾ ਲਿਆ ਕੇ ਰੱਖਿਆ ਸੀ ਤੇ ਵੇਚਦਾ ਹੀ ਹੋਏਗਾ ਤਾਂ ਹੀ ਰੱਖਿਆ ਸੀ ਜੀ ਜੀ ਤੇ ਜਿਹੜੀ ਸਾਡੇ ਨੂੰ ਇਤਲਾਹ ਮਿਲੀ ਤਾਂ ਹੀ ਇਹਨਾਂ ਨੂੰ ਫੜ ਰੈਸਟ ਕਰਦੇ ਇਹ ਤੇ ਜੀ ਜੋ ਕਾਰਵਾਈ ਬੰਦੀ ਉਹ ਪਰਚਾ ਦੇ ਦਿੱਤਾ ਜੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਆਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ